ਕ੍ਰਿਸ਼ਨ ਦੇ ਦੀਵਾਨੇ ਵੀ ਪਰੇ ਤੋਂ ਪਰੇ ਨੇ ਤੇ ਗੋਰੇ ਵੀ ਕ੍ਰਿਸ਼ਨ ਦੇ ਦੀਵਾਨੇ ਨੇ। ਕਿਵੇਂ ਭਜਨ ਕਰ ਰਹੇ ਨੇ, ਕੀਰਤਨ ਕਰ ਰਹੇ ਨੇ, ਬੰਦਗੀ ਕਰ ਰਹੇ ਨੇ। ਵਿਦੇਸ਼ਾਂ ਦੀਆਂ ਸੜਕਾਂ ਤੇ ਸਨਾਤਨ ਦਾ ਪ੍ਰਚਾਰ ਹੋ ਰਿਹਾ ਤੇ ਗੋਰੇ ਵੀ ਜਿਹੜੇ ਨੇ ਉਹ ਕ੍ਰਿਸ਼ਨ ਦੇ ਦੀਵਾਨੇ ਨੇ। ਤੇ ਤੁਸੀਂ ਭਜਨ ਸੁਣ ਕੇ ਕਿਤੇ ਨਾ ਕਿਤੇ ਹੈਰਾਨ ਵੀ ਹੋਵੋਗੇ ਕਿ ਆਪਣੇ ਭਾਰਤ ਦੇ ਵਿੱਚ ਕਿਤੇ ਜਿਹੜੇ ਲੋਕ ਨੇ ਬਹੁਤ ਘੱਟ ਜਿਹੜੇ ਪ੍ਰਚਾਰ ਕਰਦੇ ਨੇ, ਤੇ ਆਹ ਦੇਖੋ ਤੁਸੀਂ ਗੋਰੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਵਿਦੇਸ਼ਾਂ ਦੇ ਵਿੱਚ। ਪਹਿਲਾਂ ਭਜਨ ਸੁਣੋ ਤੇ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਆ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ। ਤਾਂ ਕ੍ਰਿਸ਼ਨ ਦੇ ਭਗਤ ਨੇ ਤੇ ਭਗਤ ਵੀ ਪਰੇ ਤੋਂ ਪਰੇ ਨੇ। ਆਓ ਸੁਣਦੇ ਆ ਪੂਰਾ ਭਜਨ।
Krishna Hare Krishna, Krishna Krishna, Hare Hare,
Haribol!
Rama Hare Rama, Rama Hare Hare.
Rama! Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
Hare Krishna, Hare Krishna, Krishna Krishna, Hare Hare, Hare Ram, Hare Ram, Rama Rama, Hare Hare.
Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
Hare Krishna, Hare Krishna, Krishna Krishna, Hare Hare, Hare Ram, Hare Ram, Rama Rama, Hare Hare.
ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਹ ਭਜਨ? ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ ਤੇ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਨਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਕਹਿੰਦੇ ਗੋਰੇ ਬੜੀ ਭਜਨ ਬੰਦਗੀ ਕਰਦੇ ਤੇ ਵਿਜੇ- ਵਿਦੇਸ਼ਾਂ ਦੀਆਂ ਸੜਕਾਂ ਤੇ ਕਿਵੇਂ ਹਰੇ ਰਾਮਾ ਹਰੇ ਕ੍ਰਿਸ਼ਨਾ ਦਾ ਜਿਹੜਾ ਜਾਪ ਕੀਤਾ ਜਾ ਰਿਹਾ ਤੇ ਹਰ ਇੱਕ ਗੋਰਾ ਸੁਣ ਕੇ ਜਾ ਰਿਹਾ ਹੈ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।